Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾਂ। ਜੀ ਸਭ ਕੀਐ ਹੈ ਪ੍ਰਭ ਸਗਲ ਤੁਮਾਰੀ ਧਾਰਨਾ। ਹੇ ਪ੍ਰਭੂ ਪਿਆਰੇ ਪਰਮੇਸ਼ਰ, ਜਿਤਨੇ ਵੀ ਜੀਅ ਕਹੀਏ ਸਥੂਲ ਜੀਵ ਤੇ ਜੰਤ ਸੂਖਮ ਜੀਵ, ਭਾਵ ਬ੍ਰਹਮ ਤੋਂ ਲੈ ਕੇ ਮੱਛਰ ਤੱਕ ਪਰਯੰਤ ਆਦਿ ਸਾਰੇ ਜੀਵ ਵੇਖੀਦੇ ਹਨ, ਉਹਨਾਂ ਸਭਨਾਂ ਵਿੱਚ ਤੁਮਾਰੀ ਆਪ ਜੀ ਨੇ ਹੀ ਆਪਣੀ ਚੇਤਨ ਸੱਤਾ ਧਾਰਨਾ ਕੀ ਹੈ, ਧਾਰਨ ਕੀਤੀ ਹੋਈ ਹੈ। ਇਹੋ ਮਨ ਹਰਿ ਕੈ ਨਾਮ ਉਧਾਰਨਾ। ਰਹਾਉ। ਹੇ ਹਰੀ ਪਰਮੇਸ਼ਰ, ਇਹ ਇਸ ਮਨ ਚਿੱਤ ਨੂੰ ਸੰਤ ਜਨ ਆਪ ਜੀ ਦੇ ਨਾਮ ਆਸਰੇ ਹੀ ਉਧਾਰਨਾ ਤਾਰਨਾ ਕਰਦੇ ਹਨ। ਰਹਾਉ। ਖਿਨ ਮਹਿ ਥਾਪ ਉਥਾਪੇ ਕੁਦਰਤ, ਸਭ ਕਰਤੇ ਕੇ ਕਾਰਨਾ। ਹੇ ਪਰਮੇਸ਼ਰ, ਆਪ ਜੀ ਆਪਣੀ ਕੁਦਰਤ ਸ਼ਕਤੀ ਦੁਆਰਾ ਇੱਕ ਖਿਨ ਛਿਨ ਵਿੱਚ ਹੀ ਪੈਦਾ ਕੀਤਾ ਹੋਇਆ ਸੰਸਾਰ ਉਥਾਪੇ ਪੁੱਟ ਨਾਸ਼ ਕਰ ਦਿੰਦਾ ਹੈ ਵਾ ਪਰਲੋ ਕੀਤੇ ਸੰਸਾਰ ਨੂੰ ਇੱਕ ਛਿਨ ਵਿੱਚ ਫੇਰ ਥਾਪ ਦਿੰਦਾ ਹੈ। ਵਾਹੇ ਕੁਦਰਤ ਦੇ ਮਾਲਕ ਪਰਮੇਸ਼ਰ, ਤੂੰ ਇੱਕ ਛਿਨ ਦੇ ਵਿੱਚ ਪੈਦਾ ਕੀਤੇ ਅਗਿਆਨ ਨੂੰ ਪੁੱਟ ਦਿੰਦਾ ਹੈ ਤੇ ਉਥਾਪੇ ਹੋਏ ਗਿਆਨ ਸ਼ੁਭ ਗੁਣਾਂ ਨੂੰ ਸਥਾਪਨ ਕਰ ਦਿੰਦਾ ਹੈ। ਹੇ ਕਰਤੇ ਰਚਨਹਾਰ ਵਾਹਿਗੁਰੂ ਪਰਮੇਸ਼ਰ, ਇਹ ਸਾਰੇ ਆਪ ਜੀ ਦੇ ਹੀ ਕਾਰਨ ਕਾਰਜ ਹਨ ਵਾ ਇਹਨਾਂ ਸਭਨਾਂ ਕਾਰਜਾਂ ਦੇ ਕਰਨੇ ਜੋ ਕੇਵਲ ਤੂੰ ਹੀ ਹੈ। ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਧੂ ਸੰਗ ਬਿਦਾਰਨਾ। ਕਾਮ ਮਨ ਵਾਸ਼ਨਾ ਕ੍ਰੋਧ ਗੁੱਸਾ ਲੋਭ ਲਾਲਚ ਝੂਠ ਮਿੱਥਿਆ ਬਚਨ ਬੋਲਣੇ ਨਿੰਦਾ ਅਪਕੀਰਤੀ ਆਦਿ ਔਗਣਾਂ ਨੂੰ ਸਾਧੂ ਸ੍ਰੇਸ਼ਟ ਜਨਾਂ ਦੀ ਸੰਗ ਸੰਗਤ ਕਰਕੇ ਬਿਦਾਰਨਾ ਕੱਟਣਾ ਨਿਵਰਤ ਕੀਤਾ ਹੈ। ਭਾਵ ਕਾਮ ਨੂੰ ਵਸਤੂ ਵਿਚਾਰ ਦੁਆਰਾ, ਕ੍ਰੋਧ ਨੂੰ ਖਿਮਾ ਦੁਆਰਾ, ਲੋਭ ਨੂੰ ਸੰਤੋਖ ਦੁਆਰਾ, ਝੂਠ ਨੂੰ ਸੱਚ ਦੁਆਰਾ, ਅਪਕੀਰਤੀ ਨੂੰ ਆਪਣੇ ਆਪ ਨੂੰ ਨੀਵਾਂ ਮੰਨ ਕੇ ਸਾਧ ਸੰਗਤ ਵਿੱਚ ਮਿਲ ਕਰਕੇ ਕੱਟਣਾ ਕੀਤਾ ਹੈ। ਨਾਮ ਜਪਤ ਮਨ ਨਿਰਮਲ ਹੋਵੈ, ਸੂਖੇ ਸੂਖ ਗੁਦਾਰਨਾ। ਹੇ ਪਰਮੇਸ਼ਰ, ਆਪ ਜੀ ਦਾ ਨਾਮ ਜਪ ਸਿਮਰ ਕਰਕੇ ਮਨ ਚਿੱਤ ਨਿਰਮਲ ਉਜਲ ਹੋ ਜਾਂਦਾ ਹੈ ਅਤੇ ਸੁੱਖਾਂ ਹੀ ਸੁੱਖਾਂ ਵਿੱਚ ਜੀਵਨ ਗੁਜ਼ਾਰਨਾ ਬਤੀਤ ਹੁੰਦਾ ਹੈ। ਭਗਤ ਸਰਣ ਜੋ ਆਵੈ ਪ੍ਰਾਣੀ, ਤਿਸ ਈਹਾ ਊਹਾ ਨ ਹਾਰਨਾ। ਹੇ ਪਰਮੇਸ਼ਰ, ਜੋ ਪ੍ਰਾਣਾਧਾਰੀ ਜੀਵ ਆਪ ਜੀ ਦਾ ਨਾਮ ਜਪਣ ਵਾਲੇ ਭਗਤ ਜਨਾਂ ਦੀ ਸ਼ਰਨ ਓਟ ਵਿੱਚ ਆਉਂਦਾ ਹੈ, ਉਸ ਦਾ ਨਾ ਹੀ ਈਹਾ ਇਸ ਲੋਕ ਵਿੱਚ ਤੇ ਨਾ ਹੀ ਊਹਾ ਪਰਲੋਕ ਵਿੱਚ ਹਾਰਨਾ ਹੁੰਦਾ, ਉਹਦੀ ਸਦਾ ਹੀ ਜੈ ਜੈਕਾਰ ਜਿੱਤ ਹੁੰਦੀ ਹੈ।
ਸੂਖ ਦੂਖ ਇਸ ਮਨ ਕੀ ਬਿਰਥਾ ਤੁਮ ਹੀ ਆਗੈ ਸਾਰਨਾ। ਸੁੱਖ ਦੀ ਪ੍ਰਾਪਤੀ ਦੀ ਇੱਛਾ ਤੇ ਦੁੱਖ ਦੀ ਨਿਵਰਤੀ ਦੀ ਇੱਛਾ ਜੋ ਇਸ ਮਨ ਚਿੱਤ ਦੀ ਬਿਰਥਾ ਹਾਲਤ ਪੀੜਾ ਹੈ, ਉਹ ਅਸਾਂ ਜੀਵਾਂ ਨੇ ਤੁਮ ਆਪ ਜੀ ਦੇ ਆਗੇ ਕੀ ਅੱਗੇ ਹੀ ਸਾਰਨਾ ਬਿਆਨ ਕੀਤੀ ਹੈ। ਤੂੰ ਦਾਤਾ ਸਭਨਾ ਜੀਆ ਕਾ ਆਪਨ ਕੀਆ ਪਾਲਨਾ। ਹੇ ਪਰਮੇਸ਼ਰ, ਸਾਰਿਆਂ ਜੀਵਾਂ ਦਾ ਤੂੰ ਆਪ ਹੀ ਦਾਤਾ ਹੈ, ਤੂੰ ਆਪ ਹੀ ਸੰਸਾਰ ਨੂੰ ਪੈਦਾ ਕੀਤਾ, ਆਪ ਹੀ ਪਾਲਣਾ ਕਰਦਾ ਹੈ। ਵਾ ਤੂੰ ਆਪਣੇ ਸੰਤਾਂ ਭਗਤਾਂ ਦੇ ਅੰਦਰ ਦੈਵੀ ਸੰਪਦਾ ਰੂਪ ਗੁਣ ਪੈਦਾ ਕੀਤੇ ਹਨ ਅਤੇ ਫਿਰ ਆਪ ਹੀ ਉਹਨਾਂ ਦੇ ਅੰਦਰ ਆਸਰੀ ਸੰਪਦਾ ਨੂੰ ਨਾਸ਼ ਕਰਕੇ ਪਾਲਣਾ ਕਰਦਾ ਹੈ। ਅਨਕ ਬਾਰ ਕੋਟ ਜਨ ਊਪਰ ਨਾਨਕ ਵੰਜੈ ਵਾਰਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪਰਮੇਸ਼ਰ, ਮੈਂ ਆਪ ਜੀ ਦਾ ਨਾਮ ਜਪਣ ਵਾਲੇ ਕਰੋੜਾਂ ਭਗਤ ਜਨਾਂ ਦੇ ਉਤੋਂ ਅਨੇਕਾਂ ਵਾਰ ਵਾ ਦਿਨ ਵੰਜੈ ਵਾਰਨਾ ਬਲਿਹਾਰ ਕੁਰਬਾਨ ਜਾਂਦਾ ਹਾਂ। ਵਾਹੇ ਜਿਨ੍ਹਾਂ ਨੇ ਅਨੇਕਾਂ ਜ਼ਿੰਦਗੀਆਂ ਵਾਰ-ਵਾਰ ਕੇ ਵਾ ਅਨੇਕਤਾ ਨੂੰ ਵਾਰ ਭਾਵ ਵਰਜ ਕੇ ਤੇਰੇ ਨਾਮ ਦੇ ਕੋਟ ਕਿਲੇ ਦਾ ਆਸਰਾ ਲੈਣਾ ਕੀਤਾ ਹੈ, ਉਹਨਾਂ ਜਨਾਂ ਤੋਂ ਮੈਂ ਵਾਰਨੇ ਬਲਿਹਾਰਨੇ ਜਾਂਦਾ। ਵਾ ਜਿਹੜੇ ਗੁਰਮੁਖ ਜਨ ਤੇਰੇ ਨਾਮ ਨੂੰ ਵਾਰ ਹੁੰਦਾ ਵਾਲ ਰੋਮ ਰੋਮ ਕਰਕੇ ਕਰੋੜਾਂ ਵਾਰੇ ਜਪਦੇ ਆ, ਉਹਨਾਂ ਜਨਾਂ ਦੇ ਉੱਪਰੋਂ ਮੈਂ ਵਾਰਨੇ ਕੁਰਬਾਨ ਬਲਿਹਾਰਨੇ ਜਾਂਦਾ। ਰਾਮਕਲੀ ਮਹੱਲਾ ਪੰਜਵਾ ਅਸ਼ਟਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਦੇ ਅੰਦਰ ਮਹੱਲਾ ਪੰਜਵਾ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਅਸ਼ਟਪਦੀ ਅੱਠ ਪਦਿਆਂ ਵਾਲੀ ਬਾਣੀ ਪਹਿਲਾਂ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਉਚਾਰਨ ਕਰਦੇ ਆ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਦਰਸ਼ਨ ਭੇਟਤ ਪਾਪ ਸਭ ਨਾਸੈ ਹਰ ਸਿਉ ਦੇ ਮਿਲਾਈ। ਗੁਰਾਂ ਦੇ ਦਰਸ਼ਨ ਦੀਦਾਰ ਭੇਟਤ ਮਿਲਣੇ ਕਰਕੇ ਸਾਰੇ ਜਨਮਾਂ ਜਨਮਾਤਰਾਂ ਦੇ ਪਾਪ ਗੁਨਾਹ ਨਾਸ਼ ਹੋ ਜਾਂਦੇ ਅਤੇ ਸਤਿਗੁਰਾਂ ਜੀ ਦੀ ਕਿਰਪਾ ਦ੍ਰਿਸ਼ਟੀ ਕਰਕੇ ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦਿੰਦੇ ਹਨ। ਮੇਰਾ ਗੁਰ ਪਰਮੇਸ਼ਰ ਸੁਖਦਾਈ। ਮੇਰਾ ਤੋਂ ਭਾਵ ਸਾਡਾ ਗੁਰੂ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਦਾ ਸਰੂਪ ਤੇ ਸੁਖਦਾਈ ਸੁੱਖਾਂ ਦਾ ਦਾਤਾ ਹੈ। ਪਾਰ ਬ੍ਰਹਮ ਕਾ ਨਾਮ ਦ੍ਰਿੜਾਏ ਅੰਤੇ ਹੋਏ ਸਖਾਈ ਰਹਾਉ। ਸਾਡਾ ਪੂਰਨ ਗੁਰੂ ਪਾਰ ਬ੍ਰਹਮ ਪਰਮੇਸ਼ਰ ਦਾ ਨਾਮ ਦ੍ਰਿੜਾਏ ਪ੍ਰਪੱਕ ਕਰਵਾਉਂਦਾ ਹੈ, ਜੋ ਨਾਮ ਅੰਤ ਤੇ ਅਖੀਰ ਦੇ ਵਕਤ ਜੀਵ ਦਾ ਸਖਾਈ ਸਹਾਇਕ ਹੁੰਦਾ ਹੈ। ਰਹਾਉ।
ਸਗਲ ਦੂਖ ਕਾ ਡੇਰਾ ਭੰਨਾ ਸੰਤ ਧੂਰ ਮੁਖ ਲਾਈ। ਜਦ ਸਾਸ ਗਰਾਸ ਨਾਮ ਜਪਣ ਵਾਲੇ ਮਹਾਤਮਾ ਜਨਾਂ ਦੀ ਵਾ ਸੰਤ ਸ਼ਾਂਤ ਆਤਮਾ ਵਾਲੇ ਸਤਿਗੁਰਾਂ ਦੀ ਚਰਨ ਧੂੜੀ ਆਪਣੇ ਮੁਖੜੇ ਉੱਤੇ ਲਾਉਣਾ ਕੀਤੀ, ਤਦ ਸਾਰੇ ਦੁੱਖਾਂ ਦਾ ਡੇਰਾ ਅਸਥਾਨ ਅਗਿਆਨ ਅੰਦਰੋਂ ਭੰਨ ਨਾਸ਼ ਕਰ ਦਿੱਤਾ ਵਾ ਦੇਹ ਦੀ ਹੰਗਤਾ ਨਾਸ਼ ਕਰ ਦਿੱਤੀ। ਪਤਿਤ ਪੁਨੀਤ ਕੀਏ ਖਿਨ ਭੀਤਰ ਅਗਿਆਨ ਅੰਧੇਰ ਮੰਜਾਈ। ਗੁਰਾਂ ਨੇ ਨਾਮ ਜਪਾ ਕੇ ਇੱਕ ਛਿਨ ਭੀਤਰ ਵਿੱਚ ਹੀ ਪਤਿਤ ਪਾਪੀ ਤੋਂ ਪੁਨੀਤ ਪਵਿੱਤਰ ਬਣਾਉਣਾ ਕੀਤਾ ਹੈ ਅਤੇ ਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਅਗਿਆਨ ਰੂਪੀ ਅੰਧੇਰ ਹਨੇਰਾ ਵੀ ਅੰਦਰੋਂ ਵੰਜਾਈ ਚਲਿਆ ਗਿਆ ਹੈ। ਕਰਨ ਕਾਰਨ ਸਮਰੱਥ ਸੁਆਮੀ ਨਾਨਕ ਤਿਸ ਸਰਣਾਈ। ਜੋ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਸੁਆਮੀ ਮਾਲਕ ਪਰਮੇਸ਼ਰ ਸਰਬ ਸ਼ਕਤੀਵਾਨ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਉਸ ਪਰਮੇਸ਼ਰ ਦੀ ਸਰਣਾਈ ਓਟ ਲੈਣਾ ਕੀਤੀ ਹੈ। ਬੰਧਨ ਤੋੜ ਚਰਨ ਕਮਲ ਦ੍ਰਿੜਾਏ, ਏਕ ਸ਼ਬਦ ਲਿਵ ਲਾਈ। ਪਰਮੇਸ਼ਰ ਸਰੂਪ ਗੁਰਾਂ ਨੇ ਆਪਣੇ ਚਰਨਾਂ ਕਮਲਾਂ ਦਾ ਪਿਆਰ ਦ੍ਰਿੜ ਕਰਵਾ ਕੇ ਕਰਤਾ ਭੋਗਤਾ ਹੰਗਤਾ ਮਮਤਾ ਜੰਮਣ ਮਰਨ ਆਦਿ ਦੇ ਬੰਧਨ ਜੰਜਾਲ ਤੋੜ ਕੇ ਭੰਨ ਨਾਸ਼ ਕਰ ਦਿੱਤੇ ਹਨ ਅਤੇ ਇੱਕ ਗੁਰਾਂ ਦੇ ਸ਼ਬਦ ਉਪਦੇਸ਼ ਵਾ ਸ਼ਬਦ ਬ੍ਰਹਮ ਵਿੱਚ ਚਿੱਤ ਦੀ ਲਿਵ ਬਿਰਤੀ ਲਾਉਣਾ ਕੀਤੀ ਹੈ। ਅੰਧਕੂਪ ਵਿਖਿਆ ਤੇ ਕਾਢਿਓ ਸਾਚ ਸ਼ਬਦ ਬਣ ਆਈ। ਗੁਰਾਂ ਨੇ ਅਗਿਆਨ ਰੂਪ ਹਨੇਰੇ ਵਾਲੇ ਸੰਸਾਰ ਰੂਪੀ ਖੂਹ ਤੇ ਵਿਖਿਆ ਮਾਇਆ ਦੀ ਜ਼ਹਿਰ ਵਾ ਵਿਸ਼ਿਆਂ ਰੂਪੀ ਅੰਨ੍ਹੇ ਖੂਹ ਤੋਂ ਕਿਰਪਾ ਕਰਕੇ ਕਾਢਿਓ ਕੱਢ ਲਿਆ ਹੈ ਅਤੇ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਵਾ ਸੱਚੇ ਸ਼ਬਦ ਬ੍ਰਹਮ ਦੇ ਨਾਲ ਪ੍ਰੀਤੀ ਬਣ ਆਈ ਹੈ। ਜਨਮ ਮਰਨ ਕਾ ਸਹਸਾ ਚੂਕਾ ਬਾਹੁੜ ਕਤਹੁ ਨ ਧਾਈ। ਹਾਂ, ਜੰਮਣ ਮਰਨ ਦਾ ਸੰਸਾ ਚੁੱਕਿਆ ਨਿਵਰਤ ਹੋ ਗਿਆ ਹੈ ਅਤੇ ਬਾਹੁੜ ਮੁੜ ਕਿਤੇ ਜੂਨਾਂ ਵਿੱਚ ਧਾਈ ਦੌੜਨਾ ਨਹੀਂ ਪਵੇਗਾ। ਨਾਮ ਰਸਾਇਣ ਇਹ ਮਨ ਰਾਤਾ ਅੰਮ੍ਰਿਤ ਪੀ ਤ੍ਰਿਪਤਾਈ। ਜੋ ਰਸਾਇਣ ਰਸ ਆਇਣ ਰਸਾਂ ਦਾ ਆਇਣ ਘਰ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੈ, ਇਸ ਉਸ ਵਿੱਚ ਕਹਿੰਦੇ ਮਨ ਚਿੱਤ ਰੰਗਿਆ ਗਿਆ। ਨਾਮ ਅੰਮ੍ਰਿਤ ਰਸ ਵਾ ਬ੍ਰਹਮਾਨੰਦ ਰੂਪ ਅੰਮ੍ਰਿਤ ਰਸ ਨੂੰ ਪੀ ਕੇ ਚਿੱਤ ਅਤਿਅੰਤ ਤ੍ਰਿਪਤਾਈ ਤ੍ਰਿਪਤ ਹੋ ਗਿਆ ਹੈ। ਸੰਤ ਸੰਗ ਮਿਲ ਕੀਰਤਨ ਗਾਇਆ ਨਿਹਚਲ ਵਸਿਆ ਜਾਈ। ਹਾਂ, ਸਾਂਤ ਚਿੱਤ ਜਿਹੜੇ ਸਾਸ ਗਰਾਸ ਨਾਮ ਜਪਣ ਵਾਲੇ ਆ, ਭਾਵ ਪੁਰਖਾਂ ਦੀ ਕਿਰਪਾ ਸੰਗਤ ਨਾਲ ਮਿਲਾਪ ਕਰਕੇ ਪਰਮੇਸ਼ਰ ਦੇ ਜਸ ਨੂੰ ਗਾਉਣਾ ਕੀਤਾ ਹੈ। ਪ੍ਰਭੂ ਦਾ ਜਸ ਗਾਇਨ ਕਰਕੇ ਹੁਣ ਮੈਂ ਨਿਹਚਲ ਅਚਲ ਤੁਰੀਆ ਪਦ ਰੂਪੀ ਜਾਈ ਜਗ੍ਹਾ ਵਿੱਚ ਜਾ ਕੇ ਵਸ ਗਿਆ।
ਪੂਰੈ ਗੁਰ ਪੂਰੀ ਮਤ ਦੀਨੀ, ਹਰ ਬਿਨ ਆਨ ਨ ਪਾਈ। ਪੂਰਨ ਸਤਿਗੁਰਾਂ ਨੇ ਮੈਨੂੰ ਇਹ ਪੂਰੀ ਮੱਤ ਸਿੱਖਿਆ ਦੇਣਾ ਕੀਤੀ ਹੈ ਕਿ ਹੇ ਭਾਈ, ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਸਰਬ ਕਲਾ ਸਮਰੱਥ ਨਹੀਂ ਹੈ। ਨਾਮ ਨਿਧਾਨ ਪਾਇਆ ਵਡਭਾਗੀ, ਨਾਨਕ ਨਰਕ ਨ ਜਾਈ। ਵੱਡੇ ਕਰਮਾਂ ਕਰਕੇ ਸਤਿਗੁਰਾਂ ਦੇ ਪਾਸੋਂ ਨਾਮ ਰੂਪੀ ਨਿਧਾਨ ਖਜ਼ਾਨਾ ਪ੍ਰਾਪਤ ਕੀਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਸੇ ਕਰਕੇ ਨਰਕ ਵਿੱਚ ਨਹੀਂ ਜਾਣਾ ਪਵੇਗਾ। ਘਾਲ ਸਿਆਣਪ ਉਕਤ ਨ ਮੇਰੀ, ਪੂਰੈ ਗੁਰੂ ਕਮਾਈ। ਨਾ ਮੇਰੀ ਧਨ ਕਰਕੇ ਘਾਲਣਾ, ਨਾ ਘਾਲ ਕਮਾਈ ਹੈ, ਨਾ ਹੀ ਮੇਰੀ ਬੁੱਧ ਬੁੱਧੀ ਵਿੱਚ ਸਿਆਣਪ ਹੈ ਤੇ ਨਾ ਹੀ ਮੇਰੀ ਵਾਕਾਂ ਨੂੰ ਉਕਤ ਕਥਨ ਕਰਨ ਦੀ ਚਤੁਰਾਈ ਹੈ। ਇਹ ਜਿਤਨਾ ਵੀ ਸੁੱਖ ਪ੍ਰਾਪਤ ਹੋਇਆ ਉਹ ਪੂਰੇ ਪੂਰਨ ਗੁਰੂ ਸਾਹਿਬ ਜੀ ਦੀ ਕਮਾਈ ਹੈ। ਜਪ ਤਪ ਸੰਜਮ ਸੁਚ ਹੈ ਸੋਈ, ਆਪੇ ਕਰੇ ਕਰਾਈ। ਜਿਸ ਪੁਰਖ ਨੂੰ ਇਹ ਨਿਸ਼ਚਾ ਹੋ ਹੈ ਕਿ ਪਰਮੇਸ਼ਰ ਆਪ ਹੀ ਜਗਤ ਨੂੰ ਪੈਦਾ ਕਰਦਾ ਹੈ, ਆਪ ਹੀ ਪ੍ਰੇਰ ਕੇ ਜੀਵਾਂ ਦੇ ਪਾਸੋਂ ਕਰਮ ਕਰਾਉਂਦਾ ਹੈ, ਵਾ ਪਰਮੇਸ਼ਰ ਆਪ ਹੀ ਗੁਰੂ ਬਣ ਕੇ ਉਪਦੇਸ਼ ਕਰਦਾ ਹੈ, ਆਪ ਸਿੱਖ ਰੂਪ ਹੋ ਕੇ ਕਮਾਉਣਾ ਕਰਦਾ ਹੈ ਜਾਂ ਸਤਿਗੁਰੂ ਰੂਪ ਹੋ ਕੇ ਕਰਾਉਂਦਾ ਹੈ, ਉਸ ਪੁਰਖ ਦਾ ਹੀ ਬਾਣੀ ਕਰਕੇ ਜਾਪ, ਸਰੀਰ ਕਰਕੇ ਤਪੱਸਿਆ ਵਾ ਸੇਵਾ ਰੂਪ ਜਪ ਤਪ, ਸੰਜਮ, ਇੰਦਰੀਆਂ ਦਾ ਦਮਨ ਤੇ ਵਿਸ਼ਿਆਂ ਦੀ ਨਿਵਰਤੀ ਰੂਪ ਪਵਿੱਤਰਤਾ ਆਦਿ ਸਾਧਨ ਕੀਤਾ ਸਫਲਾ ਹੈ। ਪੁੱਤਰ ਕਲੱਤਰ ਮਹਾ ਵਿਖਿਆ ਮਹਿ, ਗੁਰ ਸਾਚੈ ਲਾਇ ਤਰਾਈ। ਪੁੱਤਰ, ਕਲੱਤਰ, ਇਸਤਰੀ ਅਤੇ ਮਹਾ ਵੱਡੀ ਭਾਵ ਬਲ ਵਾਲੀ ਵਿਖਿਆ ਮਾਇਆ ਵਿੱਚ ਰਹਿੰਦਿਆਂ ਹੀ ਗੁਰ ਸਤਿਗੁਰਾਂ ਨੇ ਸੱਚੇ ਨਾਮ ਜਪਣ ਵਿੱਚ ਚਿੱਤ ਦੀ ਲਿਵ ਬਿਰਤੀ ਲਾ ਕੇ ਸੰਸਾਰ ਸਮੁੰਦਰ ਤੋਂ ਵਾ ਸਾਰੇ ਪਸਾਰੇ ਤੋਂ ਤਰਾਈ ਕੀਏ ਤਾਰਨਾ ਕੀਤਾ ਹੈ। ਆਪਣੇ ਜੀਅ ਤੈ ਆਪ ਸੰਭਾਲੇ, ਆਪ ਲੀਏ ਲੜ ਲਾਈ। ਹੇ ਪਰਮੇਸ਼ਰ, ਆਪ ਦੇ ਪੈਦਾ ਕੀਤੇ ਹੋਏ ਜੀਵ ਤੈ ਕਹੀਏ ਤੂੰ ਆਪ ਹੀ ਸੰਭਾਲੇ, ਸੰਭਾਲਣਾ ਪਾਲਣਾ ਕੀਤੇ ਹਨ ਅਤੇ ਤੂੰ ਆਪ ਹੀ ਪ੍ਰੇਮ ਰੂਪੀ ਸ਼ਰਨ ਰੂਪੀ ਲੜ ਪੱਲੇ ਨਾਲ ਲਾ ਲਏ ਹਨ। ਸਾਚ ਧਰਮ ਕਾ ਬੇੜਾ ਬਾਂਧਿਆ, ਭਵਜਲ ਪਾਰ ਪਵਾਈ। ਗੁਰਾਂ ਨੇ ਦੁਨੀਆ ਨੂੰ ਤਾਰਨ ਵਾਸਤੇ ਨਾਮ ਜਪਣ ਰੂਪ ਵਾ ਸੱਚ ਵਿੱਚ ਲਿਵ ਲਗਾਉਣ ਰੂਪ ਸੱਚਾ ਧਰਮ ਦਾ ਬੇੜਾ ਬਾਂਧਿਆ, ਬੰਨ੍ਹਣਾ ਕੀਤਾ ਹੈ, ਜਿਸ ਦੁਆਰਾ ਬੇਅੰਤ ਦੁਨੀਆ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਪਵਾਈ ਪਵਾ ਦਿੱਤੀ ਹੈ। ਬੇਸੁਮਾਰ ਬੇਅੰਤ ਸੁਆਮੀ, ਨਾਨਕ ਬਲ ਬਲ ਜਾਈ।
ਜੋ ਸੁਆਮੀ ਮਾਲਕ ਪਰਮੇਸ਼ਰ ਬੇਸੁਮਾਰ ਗਿਣਤੀ ਤੋਂ ਰਹਿਤ ਤੇ ਬੇਅੰਤ ਅੰਤ ਤੋਂ ਰਹਿਤ ਹੈ, ਭਾਵ ਜਿਸ ਦੇ ਗੁਣਾਂ ਦੀ ਗਿਣਤੀ ਨਹੀਂ ਹੋ ਸਕਦੀ ਤੇ ਜਿਸ ਦੇ ਸਰੂਪ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਉਸ ਪਰਮੇਸ਼ਰ ਤੋਂ ਮਨ ਬਾਣੀ ਸਰੀਰ ਕਰਕੇ ਬਲਹਾਰ ਕੁਰਬਾਨ ਜਾਂਦਾ ਹਾਂ। ਅਕਾਲ ਮੂਰਤ ਅਜੂਨੀ ਸੰਭਵ ਕਲ ਅੰਧਕਾਰ ਦੀਪਾਈ। ਜੋ ਪਰਮੇਸ਼ਰ ਅਕਾਲ ਕਾਲ ਤੋਂ ਰਹਿਤ ਮੂਰਤ ਸਰੂਪ ਵਾਲਾ ਹੈ, ਅਜੂਨੀ ਅਜਨਮਾ ਸਰੂਪ ਹੈ ਅਤੇ ਸੰਭਵ ਸੁਤੇ ਪ੍ਰਕਾਸ਼ ਸਰੂਪ ਹੈ, ਐਸੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ ਕਲ ਕਲਯੁਗ ਰੂਪੀ ਅੰਧਕਾਰ ਵਿੱਚ ਦੀਪਾਈ ਪ੍ਰਕਾਸ਼ਿਆ ਹੋਇਆ ਹੈ। ਅੰਤਰਜਾਮੀ ਜੀਅਨ ਕਾ ਦਾਤਾ ਦੇਖਤ ਤ੍ਰਿਪਤ ਅਘਾਈ। ਜੋ ਅੰਦਰ ਦੀ ਜਾਣਨ ਵਾਲਾ ਪਰਮੇਸ਼ਰ ਅੰਤਰਜਾਮੀ ਸਾਰਿਆਂ ਜੀਵਾਂ ਦਾ ਦਾਤਾ ਹੈ, ਉਸ ਦੇ ਸਰੂਪ ਦੇ ਦਰਸ਼ਨ ਦੇਖਤ ਕਹੀਏ ਦੇਖਣੇ ਕਰਕੇ ਤ੍ਰਿਪਤ ਅਘਾਈ ਅਤਿਅੰਤ ਰੱਜ ਜਾਈਦਾ ਹੈ, ਰੱਜ ਆ ਜਾਂਦਾ ਹੈ ਵਾ ਆਤਮ ਤ੍ਰਿਪਤੀ ਕਰਕੇ ਅਘਾਈ ਰੱਜ ਜਾਈਦਾ ਹੈ। ਜਿਵੇਂ ਦੌਲਤਾਂ ਦਾਈ ਸਤਿਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਹੋਣ ਤੇ ਦਰਸ਼ਨ ਕਰਕੇ ਰੱਜ ਗਈ ਸੀ ਤੇ ਉਹਨੇ ਆਖਿਆ ਸੀ, ਵੇ ਕਾਲੂ ਮੈਂ ਰੱਜੀ, ਮੈਂ ਕੁਛ ਨਹੀਂ ਲੈਣਾ। ਸੋ ਸਤਿਗੁਰੂ ਜੀ ਦੇ ਦਰਸ਼ਨ ਕਰਕੇ, ਅਕਾਲ ਪੁਰਖ ਜੀ ਦੇ ਦਰਸ਼ਨ ਕਰਕੇ ਰੱਜ ਜਾਈਦਾ ਹੈ। ਏਕੰਕਾਰ ਨਿਰੰਜਨ ਨਿਰਭਉ ਸਭ ਜਲ ਥਲ ਰਹਿਆ ਸਮਾਈ। ਉਹ ਏਕੰਕਾਰ ਓੰਕਾਰ ਮੰਗਲ ਸਰੂਪ ਪਰਮੇਸ਼ਰ ਸ਼ੁੱਧ ਸਰੂਪ ਤੇ ਨਿਰਭਉ ਭੈ ਤੋਂ ਰਹਿਤ ਹੈ ਅਤੇ ਸਾਰਿਆਂ ਜਲ ਤਰਲ ਥਾਵਾਂ ਤੇ ਥਲ ਖੁਸ਼ਕ ਥਾਵਾਂ ਵਿੱਚ ਸਮਾਈ ਸਮਾਲੀਨ ਹੋ ਰਿਹਾ ਹੈ। ਭਗਤ ਦਾਨ ਭਗਤਾ ਕਉ ਦੀਨਾ ਹਰ ਨਾਨਕ ਜਾਚੈ ਮਾਈ। ਉਸ ਪਰਮੇਸ਼ਰ ਨੇ ਆਪਣੇ ਪਿਆਰੇ ਭਗਤ ਜਨਾਂ ਨੂੰ ਭਗਤੀ ਦਾ ਦਾਨ ਦੇਣਾ ਕੀਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਸ ਕਰਕੇ ਮੈਂ ਵੀ ਉਸ ਮਾਈ ਮਾਇਆ ਦੇ ਪਤੀ ਪਰਮੇਸ਼ਰ ਤੋਂ ਉਸ ਦਾ ਨਾਮ ਅੰਮ੍ਰਿਤ ਭਗਤੀ ਦਾ ਦਾਨ ਜਾਚੈ ਮੰਗਦਾ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।